ਟਰੱਕ ਯੂਨੀਅਨ ਭਵਾਨੀਗੜ੍ਹ ਦਾ ਮਾਮਲਾ ਉਲਝਦਾ ਜਾ ਰਿਹਾ। ਹੁਣ ਮਨਜੀਤ ਸਿੰਘ ਕਾਕਾ ਫੱਗੂਵਾਲ ਦੇ ਉੱਤੇ ਵੱਡੀ ਕਾਰਵਾਈ ਹੋ ਗਈ ਹੈ। ਕਾਕੇ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਆਖਿਰਕਾਰ ਕੀ ਕਾਰਵਾਈ ਹੋਈ ਹੈ, ਇਹਦੇ ਉੱਤੇ ਰੱਦੇ ਅਮਲ ਕੀ ਆਉਂਦਾ ਹੈ, ਬਾਅਦ ਦੀ ਗੱਲ ਹੈ। ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਟਰੱਕ ਯੂਨੀਅਨ ਭਵਾਨੀਗੜ੍ਹ ਦੀ ਪ੍ਰਧਾਨਗੀ ਇਸ ਸਮੇਂ ਸਾਰੀਆਂ ਸੰਬੰਧਿਤ ਧਿਰਾਂ ਦੇ ਲਈ ਗਲੇ ਦੀ ਹੱਡੀ ਬਣ ਚੁੱਕੀ ਹੈ। ਮਨਜੀਤ ਸਿੰਘ ਕਾਕਾ ਫੱਗੂਵਾਲ ਦੇ ਵੱਲੋਂ ਪ੍ਰਧਾਨਗੀ ਲਈ ਤੀਹ ਲੱਖ ਰੁਪਏ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਦਿੱਤੇ ਜਾਣ ਤੇ ਮੋੜੇ ਜਾਣ ਦੀ ਕਹਾਣੀ, ਨਰਿੰਦਰ ਕੌਰ ਭਰਾਜ ਦੇ ਉੱਤੇ ਪਚਵੰਜਾ ਲੱਖ ਲੈ ਕੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇਣ ਦਾ ਮਾਮਲਾ, ਇਹ ਸਾਰੀਆਂ ਚੀਜ਼ਾਂ ਦੇ ਵਿਚਕਾਰ ਅੱਜ ਇੱਕ ਨਵਾਂ ਮੋੜ ਆਇਆ। ਮਨਜੀਤ ਸਿੰਘ ਕਾਕਾ ਫੱਗੂਵਾਲ ਸਹੁੰ ਚੁੱਕਣ ਦੇ ਲਈ ਇੱਕ ਖਾਸ ਧਾਰਮਿਕ ਡੇਰੇ ਤੇ ਵੀ ਪਹੁੰਚ ਗਏ ਤੇ ਬੀਬਾ ਜੀ ਨੂੰ ਸੁਨੇਹਾ ਵੀ ਦਿੱਤਾ, ਪਰ ਆਖਰਕਾਰ ਹੁਣ ਕਹਿ ਲਈਏ ਕਿ ਉਹਨਾਂ ਦੇ ਉੱਤੇ ਹੀ ਇੱਕ ਵੱਡੀ ਕਾਰਵਾਈ ਹੋਈ ਹੈ। ਵੱਡੀ ਕਾਰਵਾਈ ਕੀ ਹੈ? ਦਰਅਸਲ ਟਰੱਕ ਯੂਨੀਅਨ ਭਵਾਨੀਗੜ੍ਹ, ਜਿਹਨੂੰ ਅੱਜ ਕੱਲ੍ਹ ਟਰੱਕ ਐਸੋਸੀਏਸ਼ਨ ਭਵਾਨੀਗੜ੍ਹ ਕਿਹਾ ਜਾਂਦਾ, ਉਹਦੀ ਪੰਜ ਮੈਂਬਰੀ ਕਮੇਟੀ ਕਥਿਤ ਤੌਰ ਤੇ ਬਣੇ ਪ੍ਰਧਾਨ ਵਿੱਕੀ ਬਾਜਵਾ ਦੇ ਵੱਲੋਂ ਮਨਜੀਤ ਸਿੰਘ ਕਾਕਾ ਤੇ ਉਹਨਾਂ ਦੇ ਭਰਾ ਦੀਆਂ ਗੱਡੀਆਂ ਦੀ ਲਿਸਟ ਆ ਜਿਹੜੀ ਉਹ ਹਟਾ ਦਿੱਤੀ ਗਈ ਹੈ। ਮਨਜੀਤ ਸਿੰਘ ਕਾਕਾ ਨੂੰ ਟਰੱਕ ਯੂਨੀਅਨ ਚੋਂ ਬਾਹਰ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਚੱਲ ਰਹੇ ਵਿਵਾਦ ਦੇ ਵਿਚਕਾਰ ਬੀਤੀ ਕੱਲ੍ਹ ਉਸ ਸਮੇਂ ਨਵਾਂ ਮੋੜ ਆ ਗਿਆ, ਜਦੋਂ ਮੌਜੂਦਾ ਪ੍ਰਧਾਨ ਅਤੇ ਕਮੇਟੀ ਮੈਂਬਰਾਂ ਨੇ ਅਹਿਮ ਫੈਸਲਾ ਲੈਂਦਿਆਂ ਯੂਨੀਅਨ ਦੀ ਪੁਕਾਰ ਸਮੇਂ ਯੂਨੀਅਨ ਦੀ ਚੋਣ ਸਮੇਂ ਜ਼ਹਿਰੀਲੀ ਦਵਾਈ ਪੀਣ ਵਾਲੇ ਮਨਜੀਤ ਸਿੰਘ ਕਾਕਾ ਤੇ ਉਸਦੇ ਭਰਾ ਗੁਰਮੀਤ ਸਿੰਘ ਦੀਆਂ ਗੱਡੀਆਂ ਦੀ ਮੈਂਬਰਸ਼ਿਪ ਰੱਦ ਕਰਦਿਆਂ ਬੋਰਡ ਤੋਂ ਉਹਨਾਂ ਦੀਆਂ ਗੱਡੀਆਂ ਦੇ ਨੰਬਰ ਹਟਾ ਦੇਣ ਦਾ ਐਲਾਨ ਕੀਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਯੂਨੀਅਨ ਦੇ ਮੌਜੂਦਾ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਨੇ ਦੱਸਿਆ ਕਿ ਮਨਜੀਤ ਸਿੰਘ ਕਾਕਾ ਤੇ ਉਸਦੇ ਭਰਾ ਗੁਰਮੀਤ ਸਿੰਘ ਨੇ ਵੱਲੋਂ ਨਿੱਤ ਨਵੀਆਂ ਟਿੱਪਣੀਆਂ ਮੀਡੀਆ ਤੇ ਸੋਸ਼ਲ ਮੀਡੀਆ ਤੇ ਦੇ ਕੇ ਯੂਨੀਅਨ ਨੂੰ ਬਦਨਾਮ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਉਹਨਾਂ ਨਾਲ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਬਾਲਦ, ਹਰਵਿੰਦਰ ਸਿੰਘ ਘਰਾਚੋਂ, ਗੁਰਦੀਪ ਸਿੰਘ ਪੰਨਵਾ ਅਤੇ ਤਰਸੇਮ ਸਿੰਘ ਨੰਦਗੜ੍ਹ ਸਣੇ ਵੱਖ-ਵੱਖ ਮੈਂਬਰ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਸਵੇਰੇ ਪਿੰਡ ਨਾਗਰਾ ਦੇ ਬਾਬਾ ਸਿੱਧ ਦੀ ਸਮਾਧ ਤੇ, ਜਿਸ ਤੇ ਟਰੱਕ ਆਪਰੇਟਰਾਂ ਤੇ ਇਲਾਕਾ ਨਿਵਾਸੀਆਂ ਦੀ ਬਹੁਤ ਵੱਡੀ ਸ਼ਰਧਾ ਹੈ, ਤੇ ਜਾ ਕੇ ਇਹ ਵੀ ਸਹੁੰ ਚੁੱਕੀ ਗਈ ਹੈ ਕਿ ਅਸੀਂ ਪ੍ਰਧਾਨਗੀ ਲਈ ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦਿੱਤਾ ਤੇ ਨਾ ਹੀ ਕੋਈ ਕਾਰ ਦਿੱਤੀ ਹੈ, ਪਰ ਇਸ ਦੇ ਬਾਵਜੂਦ ਵੀ ਉਕਤ ਦੋਵੇਂ ਭਰਾਵਾਂ ਵੱਲੋਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਅਤੇ ਯੂਨੀਅਨ ਦੇ ਆਪਰੇਟਰਾਂ ਦੀ ਹਾਜ਼ਰੀ ਵਿੱਚ ਮਨਜੀਤ ਸਿੰਘ ਕਾਕਾ ਤੇ ਉਸਦੇ ਭਰਾ ਗੁਰਮੀਤ ਸਿੰਘ ਦੀਆਂ ਗੱਡੀਆਂ ਦੀ ਮੈਂਬਰਸ਼ਿਪ ਰੱਦ ਕਰਦਿਆਂ ਬੋਰਡ ਤੋਂ ਉਹਨਾਂ ਦੀਆਂ ਗੱਡੀਆਂ ਦੇ ਨੰਬਰ ਮਿਟਾ ਦਿੱਤੇ ਜਾਣ ਦਾ ਸਖਤ ਫੈਸਲਾ ਲਿਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਮੈਂਬਰਸ਼ਿਪ ਬਹਾਲ ਕਰਵਾਉਣੀ ਹੈ ਤਾਂ ਦੋਵੇਂ ਭਰਾਵਾਂ ਨੂੰ ਮੌਜੂਦਾ ਪ੍ਰਧਾਨ ਅਤੇ ਕਮੇਟੀ ਤੋਂ ਲਿਖਤੀ ਮਾਫੀ ਮੰਗਣੀ ਪਵੇਗੀ। ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਹੋਰ ਘਚੋਲਾ ਪੈਦਾ ਕੀਤਾ ਗਿਆ ਹੈ। ਕਮੇਟੀ ਦੀ ਚੋਣ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਹੈ। ਕਮੇਟੀ ਦੀ ਚੋਣ ਨੂੰ ਲੈ ਕੇ ਗੰਭੀਰ ਇਲਜ਼ਾਮ ਵਿੱਕੀ ਬਾਜਵਾ ਸਣੇ ਵੱਖ-ਵੱਖ ਦੇ ਉੱਤੇ ਨੇ। ਬੀਬਾ ਨਰਿੰਦਰ ਕੌਰ ਭਰਾਜ ਇਹਨਾਂ ਵਿਵਾਦਾਂ ਦੇ ਵਿੱਚ ਘਿਰੇ ਨੇ। ਐਸਆਈਟੀ ਦੀ ਰਿਪੋਰਟ ਆਉਣੀ ਬਾਕੀ ਹੈ ਤੇ ਉਸ ਵਿਚਕਾਰ ਮਨਜੀਤ ਸਿੰਘ ਕਾਕਾ ਤੇ ਉਹਨਾਂ ਦੇ ਭਰਾ ਦੇ ਉੱਤੇ ਇਹ ਕਾਰਵਾਈ ਕੀ ਟਰੱਕ ਆਪਰੇਟਰਾਂ ਦੇ ਵਿੱਚ ਏਕੇ ਵੱਲ ਨੂੰ ਵਧਾਉਣ ਦਾ ਕਦਮ ਹੈ ਜਾਂ ਫਿਰ ਟਰੱਕ ਆਪਰੇਟਰਾਂ ਦੇ ਵਿੱਚ ਹੋਰ ਗਹਿ ਗਜਮੀ ਲੜਾਈ, ਜਿਹੜੀ ਅਕਸਰ ਹੀ ਅਸੀਂ ਦੇਖਦੇ ਹਾਂ ਡਾਂਗਾ ਸੋਟਿਆਂ ਨਾਲ ਚੱਲਦੀ, ਉਸ ਪਾਸੇ ਵੱਲ ਨੂੰ ਵਧਣ ਦਾ ਕਦਮ ਹੈ? ਆਖਿਰਕਾਰ ਇਹ ਲੜਾਈ ਕਾਹਦੀ ਹੈ? ਇਹ ਲੜਾਈ ਚੌਧਰ ਦੀ ਹੈ, ਇਹ ਲੜਾਈ ਪੈਸੇ ਦੀ ਹੈ? ਆਖਿਰਕਾਰ ਇਹ ਲੜਾਈ ਨੇ ਕਿੱਥੇ ਜਾ ਕੇ ਨਿਬੜਨਾ, ਇਹ ਇੱਕ ਵੱਡਾ ਸਵਾਲ ਪੈਦਾ ਹੋ ਚੁੱਕਿਆ ਹੈ। ਪਰ ਕੁੱਲ ਮਿਲਾ ਕੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਬੀਜੇ ਗਏ ਵੱਖ-ਵੱਖ ਯੂਨੀਅਨਾਂ ਦੇ ਅੰਦਰ ਟਰੱਕ ਆਪਰੇਟਰਾਂ ਨੂੰ ਝੱਲਣੇ ਪੈ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਉਹ ਇੱਕ ਗਲਤੀ ਜਿਹੜੀ ਕਿ ਉਹਨਾਂ ਨੇ ਵੱਡੇ ਸਨਅਤਕਾਰਾਂ ਦੇ ਦਬਾਅ ਹੇਠ ਲਿਆ ਕੇ ਆ ਕੇ ਲਈ ਸੀ, ਉਹਦੇ ਨਾਲ ਸਮੁੱਚੇ ਟਰੱਕ ਆਪਰੇਟਰਾਂ ਦਾ ਜੋ ਨੁਕਸਾਨ ਹੋ ਰਿਹਾ ਹੈ ਤੇ ਜਿਹਦੇ ਵਿੱਚ ਸਿਆਸੀ ਦਖਲਅੰਦਾਜ਼ੀ ਇੱਥੋਂ ਤੱਕ ਪਹੁੰਚ ਚੁੱਕੀ ਹੈ ਕਿ ਵਿਧਾਇਕਾਂ ਦੇ ਉੱਤੇ ਪੈਸੇ ਦੇ ਲੈਣ ਦੇਣ ਦੇ ਇਲਜ਼ਾਮ ਲੱਗਣ ਲੱਗੇ ਨੇ। ਇਹ ਕਿੱਥੇ ਜਾ ਕੇ ਰੁਕੇਗੀ, ਇਹ ਤਾਂ ਹੁਣ ਸਮਾਂ ਦੱਸ ਸਕਦਾ ਹੈ।